ਲਾਣੇ ਬੱਲੀਏ, ਬੈਲੀਆਂ ਦੇ ਵੱਟ ਖਾਣੇ ਲਾਣੇ ਬੱਲੀਏ, ਰੱਖ ਕਿਰਪਾਨਾਂ ਉੱਤੇ ਖਾਂਦੇ ਰੋਟੀਆਂ, ਉੱਥੋਂ ਦੇ ਨਿਆਣੇ ਕੀ ਸਿਆਣੇ ਬੱਲੀਏ। ਓ ਜਿਹਦੇ ਉੱਤੇ ਅੱਖ ਉਹ ਅਜੀਬ ਕਰਦੇ, ਅੜੀ ਦੀ ਗਵਾਹੀ ਸਾਰਾ ਜੱਗ ਭਰਦਾ।
ਸਾਡੇ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਮਨਦੀਪ ਸਿੰਘ ਸਿੱਧੂ IPS SSP Sangrur, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਉਹਦਾ ਸਹਿ ਦੋਸ਼ੀ ਹੈ ਜੀ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਉਹਨਾਂ ਵੱਲੋਂ ਕੁਝ ਭੜਕਾਊ ਜਿਹੜੇ ਸੰਦੇਸ਼ ਲੋਕਾਂ ਨੂੰ ਦਿੱਤੇ ਜਾ ਰਹੇ ਸੀ, ਕੁਝ ਬਦਮਾਸ਼ੀ ਦੀ ਰੰਗਤ ਦਿੱਤੀ ਜਾ ਰਹੀ ਸੀ। ਉਹਨਾਂ ਕੋਲੋਂ ਜਿਹੜਾ ਤਲਵਾਰਾਂ, ਕਿਰਪਾਨਾਂ ਤੇ ਹੋਰ ਕਿਰਚਾਂ ਵਗੈਰਾ ਬਰਾਮਦ ਕਰਵਾਈਆਂ ਗਈਆਂ। ਕੁਝ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਕ ਦੇ ਵਿੱਚ ਸੀ।
ਸਰ, ਇਹ ਕਿਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਸੀ ਤੇ ਕਿੱਥੇ ਸੋਸ਼ਲ ਮੀਡੀਆ ਤੇ ਕਰਦੇ ਸੀਗੇ?
ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਜਿਹੜੀਆਂ ਵਾਇਰਲ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇਹ ਭੰਡੀ ਪ੍ਰਚਾਰ ਕਰਦੇ ਸੀ। ਉਸ ਤੋਂ ਬਿਨਾਂ ਜੇ ਕਿਸੇ ਨਾਲ ਲੜਾਈ ਝਗੜਾ ਹੁੰਦਾ ਸੀ, ਉਸ ਦੀ ਵੀਡੀਓ ਵੀ ਬਣਾ ਕੇ ਖੁਦ ਨੂੰ ਬਦਮਾਸ਼ੀ ਦੇ ਵਿੱਚ ਪੈਰ ਧਰਦੇ ਸੀ। ਸੋ ਸਾਡੇ ਕਪਤਾਨ ਪੁਲਿਸ, ਸੀਨੀਅਰ ਕਪਤਾਨ SSP ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਗੈਰ ਕਾਨੂੰਨੀ ਕੰਮ ਕਰਨ ਵਾਲੇ ਜਿਹੜੇ ਮਾੜੇ ਅਨਸਰ ਨੇ, ਗੁੰਡੇ ਅਨਸਰ ਨੇ, ਉਹਨਾਂ ਨੂੰ ਸਖਤੀ ਨਾਲ ਨਜਿੱਠਿਆ ਜਾਊਗਾ ਜੀ। ਤੇ ਉਹਨਾਂ
ਕਿਸੇ ਵਾਰਦਾਤ 'ਚ ਸ਼ਾਮਲ ਹੈਗੇ ਨੇ ਜੀ?
ਇਹ ਇਹਨਾਂ ਦੇ ਵਿੱਚੋਂ ਜਿਹੜਾ ਵਿਅਕਤੀ ਅਸੀਂ ਗ੍ਰਿਫਤਾਰ ਕੀਤਾ ਜੀ, ਤਾਰੀ ਜਗਤਾਰ ਸਿੰਘ, ਉਹਦੇ ਉੱਪਰ ਪਹਿਲਾਂ ਇੱਕ ਮੁਕੱਦਮਾ ਦਰਜ ਹੈ ਜੀ। ਉਹਦੇ ਵਿੱਚ ਉਹਨਾਂ ਨੇ ਇੱਕ 13 ਸਾਲ ਦੀ ਬੱਚੀ ਦੇ ਨਾਲ ਛੇੜਖਾਨੀ ਦਾ ਮੁਕੱਦਮਾ ਪਹਿਲਾਂ ਦਰਜ ਹੈ ਜੀ, 85 ਨੰਬਰ FIR ਥਾਣਾ ਭਵਾਨੀਗੜ੍ਹ ਦੀ। ਉਹਦੇ 'ਚੋਂ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ।
ਸਰ, ਇਹ ਕਿੰਨੀ ਕੁ ਉਮਰ ਦਾ ਜੀ, ਕੀ ਕਰਦਾ?
ਇਹ 19 ਸਾਲ ਦਾ ਜੀ ਤੇ ਅਜੇ ਵਿਹਲਾ ਜੀ, ਕੋਈ ਕੰਮ ਕਾਰ ਨਹੀਂ ਕਰਦਾ ਜੀ। ਬਾਕੀ ਇਹਦਾ ਨਾਲ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਜਿਹੜੇ ਇਹਨਾਂ ਵੱਲੋਂ ਵਾਰਦਾਤ ਕੋਈ ਕੀਤੀ ਗਈ ਹੈ, ਉਹਦੇ ਬਾਰੇ ਜਿਹੜੇ ਖੁਲਾਸੇ ਕੀਤੇ ਜਾਣਗੇ।
ਵੀਡੀਓ 'ਚ ਦੋ ਬੰਦੇ ਹੋਰ ਦਿਖ ਰਹੇ ਨੇ ਉਹ?
ਹਾਂਜੀ, ਉਹਦੇ ਵਿੱਚੋਂ ਇੱਕ ਦਾ ਦੋਸਤ ਹੈ ਜੀ ਜੱਸੀ, ਉਹ ਘਰੋਂ ਫਰਾਰ ਹੈ ਜੀ, ਉਹਨੂੰ ਮੁਕੱਦਮੇ ਦੇ ਵਿੱਚ ਰੱਖਿਆ ਗਿਆ ਜੀ। ਬਾਕੀ ਜੇ ਕੋਈ ਹੋਰ ਵੀ ਇਹਨਾਂ ਦੇ ਨਾਲ ਸ਼ਮੂਲੀਅਤ ਆਏਗੀ ਕਿਸੇ ਵਿਅਕਤੀ ਦੀ, ਉਹਨੂੰ ਵੀ ਗ੍ਰਿਫਤਾਰ ਜਿਹੜਾ ਕੀਤਾ ਜਾਵੇਗਾ।
ਕਿਹੜੇ ਪਿੰਡ ਨਾਲ ਸੰਬੰਧ ਰੱਖਦੇ?
ਇਹ ਘਰਾਚੋਂ ਪਿੰਡ ਨਾਲ ਸੰਬੰਧ ਰੱਖਦੇ ਨੇ ਜੀ ਤੇ ਉੱਥੋਂ ਦੇ ਮੁੰਡੇ ਨੇ ਜੀ। ਇਹਨਾਂ ਨੂੰ ਜਿਹੜਾ ਅਰੈਸਟ ਇੱਕ ਵਿਅਕਤੀ ਨੂੰ ਕੀਤਾ ਗਿਆ, ਦੂਜੇ ਦੀ ਰੇਡ ਪਾਰਟੀ ਭੇਜੀ ਗਈ ਜੀ।
ਸਰ, ਇਹੋ ਜਿਹੇ ਅਨਸਰਾਂ ਨਾਲ ਨਜਿੱਠਣ ਲਈ ਪੁਲਿਸ ਕੀ ਸੁਨੇਹਾ ਦੇਣਾ ਚਾਹੁੰਦੀ ਹੈ?
ਵਿਸ਼ੇਸ਼।
ਦੇਖੋ ਜੀ, ਪੁਲਿਸ ਵੱਲੋਂ ਇੱਕੋ ਹੀ ਸੁਨੇਹਾ ਜੀ ਵੀ ਅਸੀਂ ਤੁਹਾਡੀ ਸਿਕਿਉਰਿਟੀ ਤੇ ਸੇਫਟੀ ਲਈ ਆਮ ਜਨਤਾ ਦੇ ਲਈ ਜ਼ਿੰਮੇਵਾਰ ਹਾਂ ਜੀ। 24 ਘੰਟੇ ਅਸੀਂ ਡਿਊਟੀ ਕਰ ਰਹੇ ਹਾਂ ਜੀ। ਕੋਈ ਵੀ ਵਿਅਕਤੀ ਜਿਹੜਾ ਕਿਸੇ ਵੀ ਆਮ ਜਨਤਾ ਦੇ ਜਾਨ ਮਾਲ ਦੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੂਗਾ ਜੀ, ਉਹਨੂੰ ਬਿਲਕੁਲ ਪੂਰੀ ਸਖਤੀ ਦੇ ਨਾਲ ਨਜਿੱਠਿਆ ਜਾਊਗਾ ਜੀ। ਕੋਈ ਵੀ ਢਿੱਲ ਇਸ ਕੰਮ ਦੇ ਵਿੱਚ ਗੁੰਡੇ ਅਨਸਰਾਂ ਦੇ ਖਿਲਾਫ ਨਹੀਂ ਵਰਤੀ ਜਾਵੇਗੀ ਜੀ।
ਇੱਕ ਸਰ, ਚਿੱਟੇ ਦੀਆਂ ਵਾਰਦਾਤਾਂ ਥੋੜ੍ਹੀਆਂ ਫੇਰ ਜ਼ਿਆਦਾ ਵੱਧ ਰਹੀਆਂ ਨੇ ਵੀ ਚਿੱਟਾ ਲੋਕ ਪੀ ਕੇ ਛੋਟੀਆਂ ਛੋਟੀਆਂ ਚੋਰੀਆਂ ਕਰ ਰਹੇ ਨੇ, ਉਹਨਾਂ ਬਾਰੇ ਕੀ ਹੈ?
ਦੇਖੋ ਜੀ, ਉਹਨਾਂ ਬਾਰੇ ਸਾਡੇ ਜਿਹੜੇ STF ਹੈ ਜਾਂ ਸਾਡੀ ਲੋਕਲ ਪੁਲਿਸ ਹੈ, ਉਹ ਵੀ ਜਿਹੜੀ ਐਕਟੀਵਿਟੀ ਗਤੀਵਿਧੀ ਅਸੀਂ ਵਧਾਈ ਹੋਈ ਹੈ ਜੀ। ਨਵੀਂ ਸਰਕਾਰ ਦੇ ਆਉਣ ਨਾਲ ਅਸੀਂ ਨਵੇਂ ਪੱਧਰ ਤੇ ਜਿਹੜੇ ਨਵੇਂ ਜੋਸ਼ ਨਾਲ ਇਹਨੂੰ ਜਿਹੜਾ ਕੰਮ ਨੂੰ ਅੰਜਾਮ ਦੇਵਾਂਗੇ ਤੇ ਜਿਹੜਾ ਜਿੰਨੀ ਛੇਤੀ ਹੋ ਸਕਦਾ ਇਸ ਬਿਮਾਰੀ ਤੇ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਇਸ ਤਰ੍ਹਾਂ ਕਈ ਡੈਥਾਂ ਹੋ ਚੁੱਕੀਆਂ ਨੇ ਜੀ ਹੁਣ ਤੱਕ ਚਿੱਟੇ ਦੇ ਨਾਲ। ਉਹਨਾਂ ਦੇ ਮੋਬਾਈਲ ਨੰਬਰ ਦੇ ਵਿੱਚੋਂ ਕੋਈ ਕੰਟੈਕਟ ਇਸ ਤਰ੍ਹਾਂ ਦਾ ਮਿਲਿਆ ਹੋਵੇ, ਜਿਹੜਾ ਬੰਦਾ ਸਪਲਾਇਰ ਹੋਵੇ, ਇੱਕ ਚੈਨ ਸਿਸਟਮ ਦੇ ਤਹਿਤ ਕੀ ਆਪਾਂ ਉਹਨਾਂ ਨੂੰ ਅੱਗੇ ਦੀ ਅੱਗੇ ਪਹੁੰਚ ਕਰਕੇ ਫੜ ਸਕਦੇ ਹਾਂ?
ਬਿਲਕੁਲ ਜੀ, ਇਹ ਸਾਡੇ ਅਫਸਰਾਂ ਵੱਲੋਂ, ਸਾਡੇ ਮਨਦੀਪ ਸਿੰਘ ਸਿੱਧੂ IPS SSP ਸਾਹਿਬ ਵੱਲੋਂ ਵੀ ਜਾਰੀ ਡਾਇਰੈਕਸ਼ਨ ਹੈ ਜੀ ਕਿ ਕੋਈ ਵੀ ਵਿਅਕਤੀ ਜਦੋਂ ਅਸੀਂ ਨਸ਼ੇ ਦੇ ਨਾਲ ਫੜਦੇ ਹਾਂ, ਉਹਦੀ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੀ ਹੈ ਉਹ ਅਸੀਂ ਤਹਿ ਤੱਕ ਜਾਂਦੇ ਹਾਂ ਜੀ। ਫਾਰਵਰਡ ਦੇ ਵਿੱਚ ਅੱਗੇ ਕਿੱਥੇ ਜਾਣਾ ਸੀ ਨਸ਼ਾ ਤੇ ਪਿੱਛੋਂ ਕਿੱਥੋਂ ਆਇਆ, ਇਹ ਦੋਨੇ ਪੱਖ ਜਿਹੜੇ ਹੈ ਇਹ ਘੋਖ ਪੜਤਾਲ ਕੀਤੀ ਜਾਂਦੀ ਹੈ ਜੀ। ਇਹਦੇ ਵਿੱਚ ਕਿਸੇ ਨਾਲ ਵੀ ਕੋਈ ਵੀ ਢਿੱਲ ਮੱਠ ਨਹੀਂ ਕੀਤੀ ਜਾਵੇਗੀ।
ਇੱਕ ਬੋਲਟ ਦੇ ਪਟਾਕਿਆਂ ਨੂੰ ਲੈ ਕੇ ਬੜੀ ਦਹਿਸ਼ਤ ਹੈ ਭਵਾਨੀਗੜ੍ਹ ਦੇ।
ਬਿਲਕੁਲ ਜੀ, ਉਹ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ ਤੁਸੀਂ ਇਹ ਜਿਹੜਾ ਚੇਂਜ ਹੈ ਇਹ ਤੁਸੀਂ ਆਪਣੇ ਪੱਧਰ ਤੇ ਦੇਖੋਗੇ, ਤੁਹਾਨੂੰ ਮਹਿਸੂਸ ਵੀ ਹੋਊਗਾ ਜੀ ਤੇ ਉਹਦੇ ਲਈ ਅਸੀਂ ਵਚਨਬੱਧ ਹਾਂ ਜੀ।
ਅਸੀਂ ਇਹ ਕਹਾਂਗੇ ਜੀ, ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਇਹ ਚਲਾਨ ਨਾ ਕੱਟੇ ਜਾਣ, ਬਟ ਵੱਖ-ਵੱਖ ਥਾਵਾਂ ਦੇ ਬਲਿਆਲ ਰੋਡ ਹੋ ਗਿਆ, ਕਾਕੜਾ ਰੋਡ ਹੋ ਗਈਆਂ, ਇੱਥੇ ਰੂਟੀਨ ਦੇ ਵਿੱਚ ਚੈਕਿੰਗ ਜ਼ਰੂਰ ਕੀਤੀ ਜਾਵੇ ਤਾਂ ਜੋ ਲੋਕ।
ਬਿਲਕੁਲ ਜੀ, ਬਿਲਕੁਲ, ਇਹ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੀਜ਼ ਤੁਹਾਡੇ ਸਾਹਮਣੇ ਰਹੂਗੀ ਜੀ। ਇਸ ਗੱਲ ਦੇ ਪ੍ਰਤੀ ਮੈਂ ਤੁਹਾਨੂੰ ਵਚਨਬੱਧ ਹਾਂ ਜੀ। ਮੈਂ ਇਸ ਗੱਲ ਦਾ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵੀ ਇਹ ਅਨਸਰ ਨੇ, ਇਹ ਤੁਹਾਡੇ ਰਾਹੀਂ ਵੀ ਅੱਜ ਮੈਸੇਜ ਦੇਣਾ ਚਾਹੁੰਦੇ ਆ ਜੀ ਵੀ ਇਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਇਹ ਜਿਹੜਾ ਅੱਜ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਇਹ ਵੀ ਉਸੇ ਕੜੀ ਦੇ ਵਿੱਚ ਤੁਸੀਂ ਪਹਿਲਾ ਇਹਨੂੰ ਇੱਕ ਅੰਗ ਦੱਸ ਸਕਦੇ ਹੋ।
ਜਿਵੇਂ ਪਟਾਕਿਆਂ ਦੀ ਗੱਲ।
ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਕੋਈ ਵਿਅਕਤੀ ਫੜਿਆ ਜਾਂਦਾ, ਅਗਲਾ ਕਹਿੰਦਾ ਇਹ ਉਹਦੇ ਵੱਲੋਂ ਤਰਕ ਕੀਤਾ ਜਾਂਦਾ ਕਿ ਸਾਡਾ ਪਟਾਕਾ ਜਿਹੜਾ ਬੁਲਟ ਦਾ ਨਹੀਂ ਮਾਰਿਆ ਜਾਂਦਾ, ਬਟ ਫਿਰ ਵੀ ਅਸੀਂ ਕੋਈ ਨਾ ਕੋਈ ਉਹਦੇ ਵਿੱਚ ਸੋਲਿਊਸ਼ਨ ਕੱਢਣ ਦੀ ਕੋਸ਼ਿਸ਼ ਕਰਾਂਗੇ। ਪਰੰਤੂ ਪੁਲਿਸ ਇਸ ਕੰਮ ਦੇ ਲਈ ਵਚਨਬੱਧ ਹੈ ਕਿ ਤੁਹਾਨੂੰ ਇੱਕ ਸਾਫ਼ ਸੁਥਰਾ ਰਹਿਣਯੋਗ ਅਮਨ ਸ਼ਾਂਤੀ ਭਰਿਆ ਜਿਹੜਾ ਮਾਹੌਲ ਉਹ ਸਿਰਜ ਕੇ ਦਿੱਤਾ ਜਾਵੇ ਜੀ, ਤੇ ਉਹਦੇ ਲਈ ਅਸੀਂ ਪੂਰੀ ਤਰ੍ਹਾਂ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਨਦਾਮਪੁਰ ਚੱਲੋ ਏਰੀਆ।